ਨਾਭਾ ਵਿਖੇ ਕਿਸਾਨਾਂ ਅਤੇ ਪੁਲਿਸ ਦੇ ਵਿਚਕਾਰ ਹੋਈ ਧੱਕਾ ਮੁੱਕੀ। ਡੀਐਸਪੀ ਨਾਭਾ ਮਨਦੀਪ ਕੌਰ ਨਾਭਾ ਦੇ ਘਿਰਾਵ ਨੂੰ ਦਿੱਤੀ ਗਈ ਸੀ ਕਾਲ। ਡੀਐਸਪੀ ਨਾਭਾ ਦੀ ਗੱਡੀ ਨੂੰ ਰੋਕਣ ਤੇ ਹੋਇਆ ਸੰਘਰਸ਼। ਡੀਐਸਪੀ ਨਾਭਾ ਮਨਦੀਪ ਕੌਰ ਵੱਲੋਂ ਕਿਸਾਨਾਂ ਉੱਪਰ ਵਰਦੀ ਫੜਨ ਦੇ ਲਗਾਏ ਦੋਸ਼। ਕਿਸਾਨਾਂ ਦੀਆਂ ਪੱਗਾਂ ਲੱਥੀਆਂ, ਕਿਸਾਨਾਂ ਦੇ ਕੱਪੜੇ ਪਾੜੇ ਗਏ। ਕਿਸਾਨਾਂ ਅਤੇ ਪੁਲਿਸ ਦੇ ਵਿਚਕਾਰ ਭਾਰੀ ਤਣਾਅ।
ਮਸਲਾ ਹੱਲ ਕਰੋ।
ਉਹਦੇ ਯਤਨ ਕੀਤੇ ਨੇ, ਕਰਦੇ ਹੁੰਦੇ ਨੇ।
ਦੋ ਮਿੰਟ ਖੜ ਜਾ ਬਾਬੇ, ਕਰ ਲੈਂਦੇ ਮੈਨੂੰ, ਇੱਕ ਮਿੰਟ ਕਰ ਲੈਂਦੇ ਪਲੀਜ਼, ਕਰ ਕਰ ਲਈ ਇੱਕ ਮਿੰਟ। ਕੀ ਲੱਗਦਾ ਕੀ ਆ, ਕਿਉਂ ਤੁਹਾਨੂੰ ਇਹ ਇਹ ਹਾਲ ਜਿਹੜੇ ਦੋਸ਼ ਵੱਡੇ ਡੀਐਸਪੀ ਤੇ ਨਾਭਾ ਤੇ ਲੱਗ ਰਹੇ ਨੇ?
ਬਾਈ ਜੀ, ਡੀਐਸਪੀ ਸਾਹਿਬ ਨੂੰ ਸਟੇਜ ਤੋਂ ਵੀ ਅਨਾਉਂਸਮੈਂਟ ਹੋਈ ਆ ਕਿ ਪ੍ਰਸ਼ਾਸਨ ਆ ਜਿਹੜੀ ਸਾਡੀ ਮੰਗ ਮੰਨੇ। ਸੋ ਤੁਸੀਂ ਦੇਖਿਆ ਕਿ ਸਾਡੇ ਕੱਪੜੇ ਪਾੜੇ ਗਏ ਨੇ ਬਾਈ, ਮੋਬਾਈਲ ਕੱਢ ਲਏ ਸਾਡੀਆਂ ਜੇਬਾਂ ਚੋਂ, ਬਟੂਏ ਕੱਢ ਕੇ ਲੈ ਗਿਆ ਪ੍ਰਸ਼ਾਸਨ ਉਰੇ ਦਾ, ਸਾਡੇ ਜੇਬਾਂ ਚੋਂ ਸਾਡੇ ਮੋਬਾਈਲ ਲੈ ਗਿਆ ਖਿੱਚ ਕੇ, ਸਾਨੂੰ ਖਿੱਚਾ ਧੂਈ ਕਰਕੇ ਬਗੈਰ ਵਰਦੀ ਤੋਂ ਬਾਈ।
ਇਹ ਪੱਗ ਕਿਵੇਂ ਲਈ?
ਪੱਗ ਬਾਈ ਪੁਲਿਸ ਵਾਲਿਆਂ ਬਾਈਆਂ ਨੇ ਲਾਈ ਆ, ਜਿਨ੍ਹਾਂ ਨੇ ਵਰਦੀ ਨਹੀਂ ਪਾਈ ਹੋਈ ਸੀ। ਲੱਫੜ ਮਾਰੇ ਨੇ, ਕਿਹੜੇ ਕੇਸਾਂ ਤੋਂ ਖਿੱਚ ਕੇ ਪਰਾਂ ਕਰਿਆ ਗਿਆ। ਅਸੀਂ ਕਿਹਾ ਸੀ ਵੀ ਸਾਡੀ ਜਿਹੜੀ ਸਟੇਜ ਤੋਂ ਅਨਾਉਂਸਮੈਂਟ ਹੋਈ ਆ, ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ ਮੰਗ ਆ, ਉਹਨਾਂ ਨਾਲ ਮੀਟਿੰਗ ਕਰੋ ਮੈਡਮ, ਫੇਰ ਜਾਣ ਦੇਵਾਂਗੇ। ਸੋ ਆਹ ਦੇਖੋ ਭਰਾਵੋ, ਸਾਡੇ ਕੱਪੜੇ ਵੀ ਪਾੜੇ ਗਏ ਨੇ।
ਡੀਐਸਪੀ ਮੈਡਮ ਕਹਿੰਦੇ ਉਹਨਾਂ ਦੇ ਵਰਦੀ ਪਾੜੀ ਗਈ ਹੈ, ਕੀ ਦੋਸ਼ ਨੇ?
ਇਹ ਵਰਦੀ ਦੇਖ ਲਓ, ਉਹਨਾਂ ਦੀ ਵੀ ਪਾੜੀ ਗਈ ਹੈ ਕਿ ਨਹੀਂ ਪਾੜੀ ਗਈ ਆ। ਸਾਡੀ ਭੈਣ ਆ, ਸਤਿਕਾਰਯੋਗ ਆ, ਸਾਡੇ ਭੈਣਾਂ ਸਮਾਨ ਆ, ਸਾਡੀਆਂ ਧੀਆਂ ਸਮਾਨ ਆ। ਅਸੀਂ ਸੰਘਰਸ਼ਾਂ ਦੇ ਵਿੱਚ ਰਹਿਣ ਵਾਲੇ ਲੋਕ ਆ। ਇਹ ਪੰਕਜ ਪੱਪੂ ਨੂੰ ਬਚਾਉਣ ਲੱਗੇ ਹੋਏ ਨੇ। ਅਸੀਂ ਵਰਦੀ ਕਿਉਂ ਪਾੜਾਂਗੇ ਯਾਰ ਕਿਸੇ ਦੀ?
ਹੁਣ ਹੁਣ ਕੀ ਹੁਣ ਕਿਸਾਨ ਕੀ ਮੰਗ ਕਰਦੇ ਨੇ?
ਅਸੀਂ ਕਿਰਤੀ ਲੋਕ ਆ। ਕਿਸਾਨ ਮੰਗ ਇਹ ਕਰਦੇ ਨੇ ਕਿ ਪ- ਪੱਪੂ ਪੰਕਜ ਨੂੰ ਬਾਈ ਸਲਾਖਾਂ ਦੇ ਪਿੱਛੇ ਆ ਜਿਹੜੀਆਂ ਹੋਰ ਬਣਦੀਆਂ ਧਾਰਾਵਾਂ ਨੇ ਉਹ ਤੇ ਲਾ ਕੇ ਐਫ ਆਰ I ਕਰਕੇ ਉਹਨੂੰ ਕਰ ਦੇਣ। ਬਸ ਸਾਡਾ ਕੋਈ ਜ਼ਿਆਦਾ ਮਕਸਦ ਨਹੀਂ। ਸਾਡਾ ਮੈਡਮ ਨਾਲ ਜਾਂ ਕਿਸੇ ਪ੍ਰਸ਼ਾਸਨ ਨਾਲ ਕੋਈ ਵਿਰੋਧ ਨਹੀਂ। ਅਸੀਂ ਤਾਂ ਪੰਕਜ ਪੱਪੂ ਦੇ ਚੋਰਾਂ ਦੀ ਹਮਾਇਤ ਤੇ ਆ ਗਈ ਬਾਈ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਪੱਗਾਂ ਨਹੀਂ ਲਹਿਣਗੀਆਂ, ਆਹ ਦੇਖ ਲੀਆਂ ਕਿ ਲੋਕਾਂ ਲਈ ਬਾਈ ਦਿਨ ਦਿਹਾੜੇ ਨਾਭੇ ਸ਼ਹਿਰ ਦੇ ਵਿੱਚ ਜਿੰਦੇ ਟੁੱਟਦੇ ਨੇ, ਵੱਡੀਆਂ ਚੋਰੀਆਂ ਹੁੰਦੀਆਂ ਨੇ। ਅਸੀਂ ਉਹ ਚੋਰਾਂ ਨੂੰ ਫੜਿਆ, ਕਿਸਾਨਾਂ ਨੇ ਫੜਿਆ। ਇਹ ਪ੍ਰਸ਼ਾਸਨ ਦਾ ਕੰਮ ਸੀ ਜਿਹੜਾ ਅਸੀਂ ਕਰ ਰਹੇ ਹਾਂ ਲੋਕ।
ਤੂੰ ਕਰਾ ਲਾ ਵੀਰੇ ਉਹਨੂੰ। ਚੁੱਪ ਨਹੀਂ ਕਰ ਮੈਂ ਕਹਿਤਾ। ਕਿਸਾਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਘਿਰਾਵ ਨੂੰ ਲੈ ਕੇ ਡੀਐਸਪੀ ਨਾਭਾ ਦੇ ਬਾਹਰ ਇੱਕ ਧਰਨਾ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਕਿਸਾਨਾਂ ਨੇ ਇੱਕ ਐਲਾਨ ਕੀਤਾ ਸੀ ਕਿ ਜਦੋਂ ਤੱਕ ਇਹ ਮਸਲੇ ਦਾ ਹੱਲ ਨਹੀਂ ਹੁੰਦਾ, ਡੀਐਸਪੀ ਦਾ ਘਿਰਾਵ ਰਹੇਗਾ ਤੇ ਡੀਐਸਪੀ ਨੂੰ ਨਾਭਾ ਨੂੰ ਇਸ ਦਫ਼ਤਰ ਤੋਂ ਬਾਹਰ ਨਹੀਂ ਜਾਣ ਦਿੱਤਾ ਜਾਵੇਗਾ। ਲੇਕਿਨ ਤਸਵੀਰਾਂ ਤੁਹਾਨੂੰ ਦਿਖਾ ਦੇਵਾਂ, ਤਸਵੀਰਾਂ ਜਿਹੜੀਆਂ ਨੇ, ਕਾਫੀ ਮਾਹੌਲ ਤਣਾਅਪੂਰਨ ਹੋ ਚੁੱਕਿਆ ਹੈ ਨਾਭਾ ਦੇ ਜਿਹੜੇ ਡੀਐਸਪੀ ਦਫ਼ਤਰ ਦੇ ਬਾਹਰ, ਜਿੱਥੇ ਡੀਐਸਪੀ ਤੇ ਜਿਹੜਾ ਡੀਐਸਪੀ ਮਨਦੀਪ ਕੌਰ ਇਹ ਕਿਸਾਨਾਂ ਦੇ ਵਿੱਚ ਕਾਫੀ ਵੱਡਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਬਹਿਸ ਚੱਲ ਰਹੀ ਹੈ। ਵੱਡਾ ਵੱਡੀ ਬਹਿਸ ਨਜ਼ਰ ਆ ਰਹੀ ਹੈ ਨਾਭਾ ਤੋਂ। ਨਾਭੇ ਤਸਵੀਰਾਂ ਤੋਂ ਲਾਈਵ ਤਸਵੀਰਾਂ ਦਿਖਾ ਰਿਹਾ ਨਾਭਾ ਡੀਐਸਪੀ ਦਫ਼ਤਰ ਦੇ ਬਾਹਰ, ਜਿੱਥੇ ਕਿਸਾਨਾਂ ਨੇ ਸਿੱਧਾ ਐਲਾਨ ਕੀਤਾ ਸੀ ਵੀ ਜਦੋਂ ਤੱਕ ਇਸ ਮਸਲੇ ਦਾ ਹੱਲ ਨਹੀਂ ਹੁੰਦਾ, ਜਿਹੜਾ ਇਹ ਸੰਘਰਸ਼ ਚੱਲਦਾ ਰਹੇਗਾ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਡੀਐਸਪੀ ਨਾਭਾ ਦਾ ਘਿਰਾਵ ਕਿਸਾਨਾਂ ਵੱਲੋਂ ਕੀਤਾ ਗਿਆ। ਡੀਐਸਪੀ ਨਾਭਾ ਦਾ ਘਿਰਾਵ ਕਿਸਾਨਾਂ ਵੱਲੋਂ ਕੀਤਾ ਗਿਆ। ਭਾਰੀ ਪੁਲਿਸ ਫੌਜ ਮੌਕੇ ਤੇ ਮੌਜੂਦ, ਮਾਹੌਲ ਕਾਫੀ ਤਣਾਅਪੂਰਨ ਹੋ ਚੁੱਕਿਆ ਹੈ। ਤਸਵੀਰਾਂ ਤੋਂ ਦੇਖ ਸਕਦੇ ਹੋ ਡੀਐਸਪੀ ਕਿਵੇਂ ਕਿਸਾਨਾਂ ਨਾਲ ਬਹਿਸ ਕਰਦੇ ਨਜ਼ਰ ਆ ਰਹੇ, ਜਿਹਨੇ ਕਿਸਾਨਾਂ ਦਾ ਕਹਿਣਾ ਕਿ ਜਿਨ੍ਹਾਂ ਵਿਅਕਤੀਆਂ ਨੇ ਟਰਾਲੀਆਂ ਕਿਸਾਨਾਂ ਚੋਰੀ ਕੀਤੀ ਸੀ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇੱਕ ਪਾਸੇ ਕਿਸਾਨ ਜਿਹੜੇ ਨੇ ਹੱਥ ਜੋੜ ਰਹੇ ਨੇ ਪੁਲਿਸ ਦੇ ਲਵੇ, ਤੁਸੀਂ ਤਸਵੀਰਾਂ ਦੇਖ ਲਓ ਕਿਸ ਤਰ੍ਹਾਂ ਹੱਥ ਜੋੜ ਕੇ ਬੇਨਤੀ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਸਿੱਧਾ ਸ਼ਾਂਤਮਈ ਧਰਨਾ ਸੀ। ਸ਼ਾਂਤਮਈ ਧਰਨੇ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਸੀ ਜਦੋਂ ਤੱਕ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਪੁਲਿਸ ਇੱਥੋਂ ਡੀਐਸਪੀ ਨਾਭਾ ਨਹੀਂ ਜਾ ਸਕਦੇ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਡੀਐਸਪੀ ਮੈਡਮ ਜਿਹੜੇ ਨੇ ਕਾਫੀ ਗੁੱਸੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦਾ ਘਿਰਾਵ ਕੀਤਾ ਗਿਆ।
ਮੇਰੀ ਗੱਡੀ ਲੱਦ ਲੈਣ ਤੋਂ, ਮੈਂ ਕੋਈ ਜ਼ਰੂਰੀ ਕੰਮ ਤੇ ਜਾਣਾ। ਗੱਡੀ ਦੇ ਅੱਗੇ ਲੰਮੇ ਪੈ ਗਏ ਆ। ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ।
ਮੈਡਮ, ਕਿਸਾਨ ਕਹਿੰਦੇ ਨੇ ਵੀ ਅਸੀਂ ਕਿਹਾ ਸੀ ਵੀ ਤੁਸੀਂ ਬਾਹਰ ਨਹੀਂ ਜਾ ਸਕਦੇ ਜਦ ਤੱਕ ਸਾਨੂੰ ਕਨਫਰਮ ਨਾ ਮਿਲੇ।
ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰਾ ਜ਼ਰੂਰੀ ਕੰਮ ਆ, ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਕਾਰਵਾਈ ਕਰ ਕੀਤੀ ਜਾ ਰਹੀ ਹੈ ਮੈਡਮ ਕੋਈ ਕੀ?
ਸਾਰਿਆਂ ਤੇ ਹੋਊਗੀ ਜੀ ਕਾਰਵਾਈ।
ਡੀਐਸਪੀ ਮੈਡਮ ਮਨਦੀਪ ਕੌਰ ਜਿਹੜੇ ਨੇ, ਤੁਹਾਨੂੰ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਡੀਐਸਪੀ ਵੱਲੋਂ ਦੋਸ਼ ਲਗਾਏ ਗਏ ਨੇ ਵੀ ਕਿਸਾਨਾਂ ਵੱਲੋਂ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਗਈ ਹੈ। ਲੇਕਿਨ ਦੂਜੇ ਪਾਸੇ ਕਿਸਾਨ ਜਿਹੜੇ ਅਪੀਲ ਕਰ ਰਹੇ ਨੇ, ਪਹਿਲਾਂ ਹੀ ਅਪੀਲ ਉਹਨਾਂ ਨੇ ਕਰ ਦਿੱਤੀ ਸੀ ਵੀ ਡੀਐਸਪੀ ਮੈਡਮ ਇੱਥੋਂ ਨਹੀਂ ਜਾ ਸਕਦੇ ਜਦੋਂ ਤੱਕ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾਂਦੀ। ਜਿਸ ਤਰ੍ਹਾਂ ਸ਼ੰਭੂ ਬਾਰਡਰ ਤੋਂ ਟਰਾਲੀ ਚੋਰੀ ਹੋਈਆਂ, ਨਾਭੇ ਬਰਾਮਦ ਹੋਈਆਂ, ਲੇਕਿਨ ਪੁਲਿਸ ਨੇ ਇੱਕ ਢਿੱਲੀ ਐਫ ਆਈ ਆਰ ਦਰਜ ਹੋਈ, ਜਿਸ ਤੇ ਬਹੁਤ ਜਿਹੜੀ ਆਮ ਆਦਮੀ ਪਾਰਟੀ ਦਾ ਆਗੂ ਪੰਕਜ ਪੱਪੂ, ਜਿਸ ਨੂੰ ਜ਼ਮਾਨਤ ਮਿਲੀ, ਹੁਣ ਨਵੀਂ ਜਿਹੜੀ ਮੰਗ ਸੀ ਦੂਜੀ ਟਰਾਲੀ ਦੇ ਦੋਸ਼ ਦੇ ਵਿੱਚ ਇਹ ਮਾਮਲਾ ਦਰਜ ਹੋਣਾ ਚਾਹੀਦਾ। ਸੰਜੀਵ ਕੁਮਾਰ, PTC news, Nabha. ਹਾਂਜੀ, ਕੀ ਹੋਇਆ ਕੀ ਸੀ, ਸਾਰੀ ਗੱਲ ਦੱਸੋ ਪਹਿਲਾਂ।
ਅਸੀਂ ਸ਼ਾਂਤਮਈ ਸੰਘਰਸ਼ ਕਰ ਰਹੇ ਸੀ, ਜੋ ਕਿ ਪਿਛਲੇ ਸਾਰੇ ਪ੍ਰਸ਼ਾਸਨ ਨੂੰ, ਸਾਰੇ ਮੀਡੀਆ ਨੂੰ ਪਤਾ ਹੈਗਾ ਵੀ ਅਸੀਂ ਜਿਹੜੇ ਟਰਾਲੀ ਚੋਰ ਨੇ ਉਹਨਾਂ ਦੀ ਪੈੜ ਨੱਪਦੇ ਨੱਪਦੇ ਪੱਪੂ ਪੰਕਜ ਦੇ ਬਾਗਲ ਦੇ ਵਿੱਚ ਆ ਕੇ ਟਰਾਲੀਆਂ ਸ਼ਰੇਆਮ ਫੜਾਈਆਂ ਨੇਗੀਆਂ। ਇਹ ਚੋਰ ਐਫ ਆਈ ਆਰ ਤਾਂ ਦਰਜ ਹੋ ਗਈ ਇੱਕ, ਦੂਜੀ ਅੰਮ੍ਰਿਤਸਰ ਵਾਰੀ ਹੋਈ ਨਹੀਂ। ਉਦੋਂ ਅਸੀਂ ਨੇ ਐਲਾਨ ਕਰਿਆ ਸੀ ਬਾਈ ਤਰੀਕ ਨੂੰ ਅਸੀਂ ਵੱਡਾ ਡੀਸੀ ਦਫ਼ਤਰ ਦਾ ਜਿਹੜਾ ਘਿਰਾਓ ਕਰਾਂਗੇ। ਅੱਜ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਕਰ ਰਹੇ ਸੀ। ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਤੋਂ ਬਾਅਦ ਜਦੋਂ ਸਾਡੇ ਆਗੂ ਨੇ ਐਲਾਨ ਕੀਤਾ ਵੀ ਦੋਨੇ ਗੇਟ ਬੰਦ ਕਰ ਲਓ, ਤਾਂ ਇੱਥੋਂ ਦੀ ਮਨਦੀਪ ਕੌਰ ਚੀਮਾ ਆਪਣੇ ਸਿਵਲ ਕੱਪੜਿਆਂ ਦੇ ਵਿੱਚ ਆਪਣੇ ਗੁੰਡਾ ਪ੍ਰਸ਼ਾਸਨ ਨੂੰ ਲਿਆ ਕੇ ਸਾਡੇ ਕਿਸਾਨ ਭਾਈਆਂ ਦੇ ਕੱਪੜੇ ਪਾੜੇ ਨੇ। ਜਦੋਂ ਅਸੀਂ ਭੈਣਾਂ ਅੱਗੇ ਹੋਈਆਂ ਤਾਂ ਇਹਨਾਂ ਨੇ ਮੇਰੀ ਛਾਤੀ ਦੇ ਵਿੱਚ ਮੁੱਕੀਆਂ ਮਾਰੀਆਂ ਨੇ, ਮੇਰੇ ਨਾਲ ਦੀ ਸਾਡੀ ਸੂਬਾ ਆਗੂ ਦੇ ਬਾਲ ਪੱਟੇ ਨੇ। ਸਾਡਾ ਕੀ ਕਸੂਰ ਹੈਗਾ? ਅਸੀਂ ਇਨਸਾਫ ਮੰਗਦੇ ਹਾਂ। ਇਹ ਇੱਕ ਚੋਰ ਨੂੰ ਬਚਾਉਣ ਵਾਸਤੇ ਕਿਸਾਨਾਂ ਤੇ ਲਾਠੀ ਚਾਰਜ ਕਰ ਰਹੇ ਨੇ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਸਾਡੀ ਜਿਹੜੀ ਇਹ ਗੱਲ ਹੈ ਸੀਐਮ ਕੋਲੇ ਪਹੁੰਚਾਈ ਜਾਵੇ, ਜਿਹੜਾ ਕਹਿੰਦਾ ਵੀ ਮੈਂ ਕਿਸਾਨਾਂ ਦੇ ਨਾਲ ਆ। ਇਹ ਚੋਰਾਂ ਦੀ ਸਰਕਾਰ ਹੈਗੀ, ਇਹ ਕੁੱਤੀ ਚੋਰਾਂ ਦੇ ਨਾਲ ਰਲ ਗਈ। ਪਰ ਜਿਹੜਾ ਅੱਜ ਦਾ ਸਾਡਾ ਐਲਾਨ ਹੈਗਾ, ਅਸੀਂ ਜਾਨ ਦੇ ਸਕਦੇ ਹਾਂ, ਇਹ ਗੱਡੀ ਨੂੰ ਅੱਗੇ ਨਹੀਂ ਲੰਘਣ ਦਿੰਦੇ, ਚਾਹੇ ਗੱਡੀ ਸਾਡੇ ਉੱਪਰ ਦੀ ਲੰਘ ਦੇ ਲੰਘ ਜੇ। ਇੰਨਾ ਕਹਿੰਦੀ ਹੋਈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ।
ਪਹਿਲਾਂ ਨੀਚੇ ਕਰਾ ਦੋ ਉੱਥੇ। ਇੱਧਰ ਦੇਖੋ ਜੀ ਸਰ, ਇੱਧਰ ਦੇਖੋ।
ਅਸੀਂ ਜੀ ਦੇਖੋ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ, ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਇਨਸਾਫ ਵਾਸਤੇ ਜਿਹੜੇ ਪੰਕਜ ਪੱਪੂ ਦੇ ਪਰਚਾ ਹੋਇਆ ਉਹਦੀ ਗ੍ਰਿਫਤਾਰੀ ਵਾਸਤੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਅਸੀਂ ਹੱਥ ਬੰਨ੍ਹ ਕੇ ਅਸੀਂ ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਪਰ ਮੈਡਮ ਦਾ ਰਵੱਈਆ ਦੇਖ ਲਓ ਤੁਸੀਂ, ਗੱਡੀ 'ਚ ਕਿਸਾਨਾਂ ਤੇ ਚੜ੍ਹੀ ਆ।
ਇੱਧਰ ਦੇਖ ਕੇ।
ਆਹ ਕਿਸਾਨਾਂ ਦਾ ਹਾਲ ਦੇਖ ਲਓ, ਕੱਪੜੇ ਪਾੜ ਤੇ ਪੱਗਾਂ ਲਾਤੀਆਂ, ਜਾਣੀ ਬਾਲ ਬਾਲ ਪੱਟਿਆ ਬਾਈ। ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ
ਉਹ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ।
ਬਿਲਕੁਲ ਨਹੀਂ ਜੀ, ਉਹ ਬਿਲਕੁਲ ਝੂਠ ਬੋਲਦੀ ਆ, ਔਨ ਰਿਕਾਰਡ ਪਤਾ ਲੱਗ ਜੂਗਾ। ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ। ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਵਾਸਤੇ ਮੈਡਮ ਡੀਐਸਪੀ ਦੇ ਦਫ਼ਤਰ ਆ ਕੇ ਬੈਠੇ ਆ, ਪਰ ਅੱਜ ਜਿਹੜਾ ਆ ਰਵੱਈਆ ਬਾਈ ਅਬਦਾਲੀ ਨਾਲੋਂ ਭੈੜਾ ਰਵੱਈਆ ਅੱਜ ਮੈਡਮ ਦਾ।
ਉਹ ਕਹਿੰਦੇ ਵੀ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰਦਰਸ਼ਨ ਵੀ ਸਾਡੀ ਗੱਡੀ।
ਬਿਲਕੁਲ ਨਹੀਂ ਜੀ, ਅਸੀਂ ਸਟੇਜ ਤੋਂ ਐਲਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ। ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪ੍ਰਤੀ ਅਸੀਂ ਗੱਲਬਾਤ ਕਰਨੀ ਆ, ਪਰ ਮੈਡਮ ਦਾ ਰਵੱਈਆ ਇੰਨਾ ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ, ਕਿਉਂਕਿ ਕੋਈ ਪੁਲਿਸ ਮੁਲਾਜ਼ਮ ਭਾਈ ਏਦਾਂ ਨਹੀਂ ਕਰਦਾ ਹੁੰਦਾ। ਜਾਣੀ ਗੱਲ ਤੋਂ ਪ੍ਰਸ਼ਾਸਨ ਭੱਜ ਰਿਹਾ, ਇੱਥੋਂ ਪਤਾ ਲੱਗਦਾ ਸਾਨੂੰ ਪੰਕਜ ਪੱਪੂ ਦੇ ਨਾਲ ਇਹਨਾਂ ਦੀ ਬਾਈ ਹਿੱਸੇਦਾਰੀ ਆ, ਹਿੱਸੇਦਾਰੀ।
ਹੁਣ ਗੱਡੀ ਤਾਂ ਨਿਕਲਣ ਦਿੰਦੇ
ਬਾਈ? ਬਿਲਕੁਲ, ਸਾਡੀਆਂ ਜਾਨਾਂ ਜਾ ਸਕਦੀਆਂ ਨੇ, ਸਾਡੀਆਂ ਗਰਦਨਾਂ ਵੱਢੀਆਂ ਜਾ ਸਕਦੀਆਂ ਨੇ, ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ, ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ। ਅਸੀਂ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਚਾਹੁੰਦੇ ਆ ਬਾਈ। ਉਸ ਪ੍ਰਦਰਸ਼ਨ ਨੂੰ ਹਿੰਸਕ ਭੜਕਾਊ ਬਾਈ ਮੈਡਮ ਨੇ ਆ ਕੇ ਉੱਤੇ ਗੱਡੀ ਚੜ੍ਹੀ ਆ, ਤੁਹਾਨੂੰ ਪਤਾ ਲੱਗਿਆ, ਦੇਖਿਆ ਤੁਸੀਂ, ਕਵਰੇਜ ਕੀਤਾ। ਸੋ ਅੱਜ ਦਾ ਜਿਹੜਾ ਅਤਿਆਚਾਰ ਆ ਬਾਈ, ਇਹ ਜੱਗ ਜ਼ਾਹਰਾ, ਜਾਣੀ ਪਤਾ ਲੱਗ ਗਿਆ ਵੀ ਜਿਹੜੀ ਇੱਥੇ ਦਾ ਦੇਵਮਾਨ, ਇੱਥੇ ਦਾ ਪ੍ਰਸ਼ਾਸਨ ਆ, ਉਹ ਉਹ ਪੰਕਜ ਪੱਪੂ ਨੂੰ ਬਚਾ ਰਿਹਾ ਬਾਈ, ਪੰਕਜ ਪੱਪੂ ਬਾਈ ਜੀ ਗੱਡੀ।
ਬਸ ਬੰਦਾ ਕੀ ਹੋਇਆ ਕੀ ਹੈ ਜੀ? ਸਾਰੀ ਟਕਰਾਅ ਕਿਉਂ ਹੈ ਪੁਲਿਸ ਦੇ ਨਾਲ?
ਇਹ ਅਸੀਂ ਤਾਂ ਜੀ ਸ਼ਾਂਤਮਈ ਧਰਨਾ ਲਾ ਰਹੇ ਸੀ, ਅਸੀਂ ਇੱਕ ਪਾਸੇ ਬੈਠੇ ਸੀ। ਉਦੋਂ ਸਾਡੀ ਆਗੂਆਂ ਦੀ ਮੀਟਿੰਗ ਹੋਈ ਤਾਂ ਉਹਨਾਂ ਨੇ ਕਿਹਾ ਕਿ ਦੋਨੇ ਜਿਹੜੇ ਗੇਟ ਨੇ ਇਹਨਾਂ ਦਾ ਘਿਰਾਓ ਕਰੋ ਵੀ ਕੋਈ ਵੀ ਮੁਲਾਜ਼ਮ ਅੰਦਰ ਤੇ ਬਾਹਰ ਨਾ ਆਵੇ, ਬਾਹਰਲਾ ਅੰਦਰ ਨਾ ਜਾਵੇ।
ਥੋੜਾ ਸਾਫ਼ ਕਰ ਲਾ, ਸਾਫ਼ ਕਰ ਲਾ ਨੀਚੇ।
ਅਸੀਂ ਸ਼ਾਂਤਮਈ ਬੈਠੇ ਤੇ ਤਾਂ ਇੱਥੇ ਤਾਂ ਦੇਖੋ ਘਟੀਆ ਪ੍ਰਸ਼ਾਸਨ ਕਿਵੇਂ, ਜਿਹੜੀ ਇੱਥੇ ਦੀ ਉਹ ਹੈ ਮਨਦੀਪ ਕੌਰ ਚੀਮਾ, ਉਹ ਕਿਵੇਂ ਆਪਣੇ ਗੁੰਡਿਆਂ ਨੂੰ ਲੈ ਕੇ ਬਾਹਰ ਆਈ, ਕਿਵੇਂ ਸਾਡੇ ਕਿਸਾਨ ਵੀਰਾਂ ਨਾਲ ਉਹਨੇ ਧੱਕਾ ਮੁੱਕੀ ਕਰਿਆ ਤੇ ਮੇਰੇ ਉਹਨੇ ਵਾਲ ਪੱਟੇ।
ਮਨਦੀਪ ਕੌਰ ਚੀਮਾ।
ਅਸੀਂ ਸ਼ਾਂਤਮਈ ਬੈਠੇ ਸੀ ਤੇ ਨਾਲੇ ਸਾਡੇ ਮੁੱਕੀਆਂ ਮਾਰੀਆਂ ਗਈਆਂ। ਇਹ ਕਿੱਥੋਂ ਦਾ ਪ੍ਰਸ਼ਾਸਨ ਹੈ? ਅਸੀਂ ਆਪਣਾ ਹੱਕ ਮੰਗ ਰਹੇ ਤੇ ਅਸੀਂ ਹੱਕ ਮੰਗਦੇ ਲੋਕਾਂ ਤੇ ਅੱਜ ਇਹ ਕੁਛ ਹੋ ਰਿਹਾ।
ਥੋੜਾ ਪਿੱਛੇ ਹੋ ਜਾ।
ਇੱਕ ਟਰਾਲੀ ਚੋਰ ਜਿਹਦੇ ਅਸੀਂ ਪੂਰਾ ਸਬੂਤ ਦੇ ਚੁੱਕੇ ਇੱਥੇ ਪ੍ਰਸ਼ਾਸਨ ਨੂੰ, ਅੱਜ ਸੁੱਤਾ ਪਿਆ ਇੱਥੋਂ ਦਾ ਪ੍ਰਸ਼ਾਸਨ। ਅਸੀਂ ਪੂਰੇ ਸਬੂਤਾਂ ਦੇ ਨਾਲ ਉਹਨਾਂ ਦੇ ਸਾਹਮਣੇ ਕਰ ਚੁੱਕੇ, ਤਾਂ ਵੀ ਇੱਥੋਂ ਦਾ ਪ੍ਰਸ਼ਾਸਨ ਉਹ ਪੱਪੂ ਪੰਕਜ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਸਾਡੇ ਕਿਸਾਨ ਵੀਰਾਂ ਤੇ, ਸਾਡੇ ਮਾਵਾਂ ਭੈਣਾਂ ਤੇ ਅੱਜ ਲਾਠੀ ਚਾਰਜ ਇੱਕ ਡੰਡਾ ਕੇ ਚੱਕ ਰਹੇ ਨੇ। ਉਹ ਮਨਦੀਪ ਕੌਰ ਚੀਮਾ ਨੇ ਮੇਰੇ ਵਾਲ ਪੱਟੇ ਨੇ, ਮੇਰਾ ਕੀ ਕਸੂਰ ਸੀ? ਅਸੀਂ ਸਿਰਫ ਆਪਣੇ ਹੱਕ ਮੰਗ ਰਹੇ ਸੀ। ਅਸੀਂ
ਮਨਦੀਪ ਕੌਰ ਕਹਿੰਦੇ ਨੇ ਤੁਹਾਨੂੰ ਉਹਨਾਂ ਦੀ ਵਰਦੀ ਫੜੀ, ਵਰਦੀ ਪਾੜੀ, ਕੋਈ ਲੱਗਦਾ ਇਸ ਤਰ੍ਹਾਂ ਦਾ ਕੁਝ?
ਨਹੀਂ, ਅਸੀਂ ਉਹਦੀ ਵਰਦੀ ਦੇਖ ਲਓ ਜੀ, ਉਹਦੀ ਵਰਦੀ ਚੈੱਕ ਕਰ ਲਓ, ਉਹਦੀ ਵਰਦੀ ਤੇ ਇੱਕ ਖਰੋਚ ਵੀ ਹੋਵੇ ਤੇ ਸਾਡੇ ਕਿਸਾਨ ਵੀਰਾਂ ਦੇ ਕਿਵੇਂ ਉਹਨੇ ਕੱਪੜੇ ਪਾੜੇ ਨੇ, ਕਿਵੇਂ ਸਾਡੇ ਕਿਸਾਨ ਵੀਰਾਂ ਦੇ ਵਾਲ ਪੱਟੇ ਗਏ, ਕਿਵੇਂ ਧੱਕਾ ਮੁੱਕੀ ਕਰੀ ਗਈ, ਕਿਵੇਂ ਪੱਗਾਂ ਤਾਰੀਆਂ ਗਈਆਂ। ਇਹ ਇੱਥੋਂ ਦਾ ਘਟੀਆ ਪ੍ਰਸ਼ਾਸਨ ਹੈ ਜਿਹੜਾ ਦੇਵ ਮਾਨ ਦੀ ਸਹਿ ਤੇ ਤੇ ਭਗਵੰਤ ਮਾਨ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਪਿੰਡਾਂ ਤੋਂ ਸਰਕਾਰ ਚੱਲੂਗੀ, ਇਹ ਸੱਤਾ ਤੋਂ ਸਰਕਾਰ ਚੱਲੂਗੀ। ਜਦੋਂ ਪਿੰਡਾਂ ਵਾਲੇ ਅੱਜ ਆਪਣਾ ਹੱਕ ਮੰਗ ਰਹੇ ਨੇ ਤਾਂ ਕਿਵੇਂ ਸਾਡੇ ਉੱਤੇ ਤਸ਼ੱਦਦ ਕੀਤਾ ਜਾਂਦਾ ਹੈ ਇੱਥੋਂ ਦਾ ਘਟੀਆ ਪ੍ਰਸ਼ਾਸਨ। ਅਸੀਂ ਭਗਵੰਤ ਮਾਨ ਨੂੰ ਚੇਤਾਵਨੀ ਦਿੰਦੇ ਹਾਂ, ਜੇ ਇਹਨੇ ਸਾਡੇ ਜੇ ਇਹਨੂੰ ਇਹਨੂੰ ਨਾ ਗ੍ਰਿਫਤਾਰ ਕਰਿਆ ਤਾਂ ਅਗਲਾ ਐਕਸ਼ਨ ਅਸੀਂ ਬਹੁਤ ਤਿੱਖਾ ਕਰਾਂਗੇ। ਅਸੀਂ ਸਿਰ ਦੇ ਕੇ ਵੀ ਇਹਦੀ ਗ੍ਰਿਫਤਾਰੀ ਕਰਾ ਕੇ ਜਾਵਾਂਗੇ। ਲੰਬਾ ਮੋਰਚਾ ਚੱਲੂਗਾ, ਜਦੋਂ ਤੱਕ ਇਹਨੂੰ ਗ੍ਰਿਫਤਾਰ ਨਹੀਂ ਕਰਦੇ ਅਸੀਂ ਇਸੇ ਤਰ੍ਹਾਂ ਇੱਥੇ ਡਟੇ ਰਹਾਂਗੇ।